ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਿੰਦਰਪਾਲ ਕੌਰ, Pendu vlog channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮਿਲਕ ਬਦਾਮ। ਇਹਦੇ ਵਾਸਤੇ ਜਿਹੜੀਆਂ ਆਪਾਂ ਚੀਜ਼ਾਂ ਲੈਣੀਆਂ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ। 300 ਗ੍ਰਾਮ ਆਪਾਂ ਦੁੱਧ ਲੈਤਾ ਜੀ। ਇਹ ਦੁੱਧ ਬਿਲਕੁਲ ਠੰਡਾ ਗਰਮ ਕੀਤਾ ਹੋਇਆ, ਗਰਮ ਕਰਕੇ ਠੰਡਾ ਕੀਤਾ ਹੋਇਆ। 25-30 ਗਿਰੀਆਂ ਆਪਾਂ ਬਦਾਮਾਂ ਦੇ ਲੈਤੀਆਂ ਨੇ। ਇਹ ਆਪਾਂ ਪੂਰੀ ਰਾਤ ਪਾਣੀ ਵਿੱਚ ਭਿਉਂ ਕੇ ਰੱਖੀਆਂ ਸੀ। ਹੁਣ ਆਪਾਂ ਇਹਨਾਂ ਛਿਲਕੇ ਉਤਾਰ ਕੇ ਰੱਖ ਲਏ ਨੇ, ਕਿਉਂਕਿ ਜੇ ਆਪਾਂ ਮਿੱਟੀ ਦੇ ਭਾਂਡੇ ਵਿੱਚ ਭਿਉਣੇ ਤਾਂ ਤਸੀਰ ਇਹਦੀ ਬਿਲਕੁਲ ਠੰਡੀ ਹੋ ਜਾਂਦੀ ਹੈ ਜੀ। ਜਦੋਂ ਆਪਾਂ ਸਟੀਲ ਦੇ ਬਰਤਨ ਵਿੱਚ ਭਿਉਂ ਕੇ ਰੱਖਦੇ ਹਾਂ ਤਾਂ ਉਹ ਤਸੀਰ ਠੰਡੀ ਨਹੀਂ ਹੁੰਦੀ ਹੈਗੀ, ਪਰ ਆਪਾਂ ਭਿਉਂ ਕੇ ਆਪਾਂ ਨੂੰ ਹੋ ਜਾਂਦਾ ਵੀ ਆਪਾਂ ਭਿਉਂ ਲਏ, ਠੰਡੇ ਹੋ ਗਏ। ਠੰਡੇ ਹਮੇਸ਼ਾ ਮਿੱਟੀ ਦੇ ਬਰਤਨ ਵਿੱਚ ਹੀ ਹੁੰਦੇ ਹੈਗੇ, ਕਿਉਂਕਿ ਪੁਰਾਣੇ ਬਜ਼ੁਰਗ ਸੀ ਜਿਹੜੇ ਆਪਣੇ, ਉਹ ਮਿੱਟੀ ਦੇ ਬਰਤਨ ਵਿੱਚ ਬਦਾਮ ਭਿਉਂ ਕੇ ਖਾਇਆ ਕਰਦੇ ਸੀ। ਕੋਈ ਵੀ ਚੀਜ਼ ਉਹ ਮਿੱਟੀ ਦੇ ਬਰਤਨ ਵਿੱਚ ਹੀ ਭਿਉਂਦੇ ਸੀ ਜੀ। ਇਹਨਾਂ ਕਰਕੇ ਉਹਨਾਂ ਦੀਆਂ ਸਿਹਤਾਂ ਬਹੁਤ ਵਧੀਆ ਸੀ ਜੀ। ਆਹ ਲੈਤੀ ਜੀ ਆਪਾਂ ਧਾਗੇ ਵਾਲੀ ਮਿਸਰੀ। ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੀ ਆ। ਜੇ ਵੱਧ ਪਾਉਣੀ ਆ ਵੱਧ ਪਾ ਲਓ, ਜੇ ਮਿੱਠਾ ਜੇ ਵੱਧ ਖਾਂਦੇ ਹੋ ਤਾਂ, ਜੇ ਘੱਟ ਖਾਂਦੇ ਹੋ ਤਾਂ ਘੱਟ ਪਾ ਲਓ। ਚਾਰ ਆਪਾਂ ਇਲਾਇਚੀ ਲੈਤੇ ਸਾਬਤ, ਇਹਨਾਂ ਨੂੰ ਕੁੱਟ ਕੇ ਬਰੀਕ ਕਰ ਲਾਂਗੇ ਛਿੱਲ ਕੇ। ਜਿਹੜੀ ਮਿਸਰੀ ਇਹਨੂੰ ਆਪਾਂ ਥੋੜ੍ਹੀ ਜਿਹੀ ਹੋਰ ਬਰੀਕ ਕਰ ਲੈਣੀ ਆ। ਕਿਉਂਕਿ ਮਿਸਰੀ ਦੀ ਤਸੀਰ ਵੀ ਠੰਡੀ ਹੁੰਦੀ ਹੈ ਜੀ। ਇਹਦਾ ਕਰਕੇ ਗਰਮੀ ਵਿੱਚ ਕੋਈ ਵੀ ਚੀਜ਼ ਬਣਾਉਣੀ ਆ ਬੱਚਿਆਂ ਵਾਸਤੇ ਜਾਂ ਕੋਈ ਵੀ ਬਣਾਉਣ ਪੀਣੀ, ਆਪਾਂ ਵੀ ਪੀਣੀ ਆ ਬੇਸ਼ੱਕ ਵੱਡਿਆਂ ਨੇ, ਤੇ ਮਿਸਰੀ ਯੂਜ ਕਰਿਆ ਕਰੋ। ਖੰਡ ਸਿਹਤ ਵਾਸਤੇ ਬਹੁਤ ਜ਼ਿਆਦਾ ਮਾੜੀ ਹੈ ਜੀ, ਇਹਦਾ ਕਰਕੇ ਖੰਡ ਦਾ ਯੂਜ ਬਿਲਕੁਲ ਨਾ ਕਰਿਆ ਕਰੋ। ਜਿਹੜੇ ਧਾਗੇ ਵਿੱਚੋਂ ਆਪਾਂ ਨਿਕਾਲ ਲੈਣੇ ਜੀ ਇਹ। ਇਸ ਤਰ੍ਹਾਂ ਧਾਗੇ ਵਿੱਚੋਂ ਕੱਢ ਲੈਣੇ ਆ। ਜਿਹੜੀਆਂ 4-5 ਹਰੀਆਂ ਇਲਾਇਚੀਆਂ ਇਹਨਾਂ ਨੂੰ ਵਿੱਚ ਹੀ ਕੁੱਟ ਲੈਣਾ, ਛਿਲਕੇ ਆਪਾਂ ਬਾਅਦ ਚ ਅਲੱਗ ਕਰ ਦੇਣੇ ਆ।
ਜਿਹੜੇ ਹਰੀਆਂ ਇਲਾਇਚੀਆਂ ਜੀ ਆਪਾਂ ਤੁਰੰਤ ਹੀ ਕੁੱਟ ਕੇ ਪਾਉਣੀਆਂ। ਕਿਉਂ ਜੇ ਆਪਾਂ ਪਹਿਲਾਂ ਇਹਦਾ ਕਈ ਵਾਰੀ ਪਾਊਡਰ ਬਣਾ ਕੇ ਰੱਖ ਦਿੰਦੇ ਹਾਂ, ਉਹਦਾ ਫਾਇਦਾ ਨਹੀਂ ਰਹਿੰਦਾ ਜੀ, ਨਾਲੇ ਇਹਦਾ ਇੰਨੀ ਜ਼ਿਆਦਾ ਸਮੈਲ ਨਹੀਂ ਆਉਂਦੀ ਜਿੰਨੀ ਆਪਾਂ ਤੁਰੰਤ ਕੁੱਟ ਕੇ ਪਾਉਣੇ ਆ। ਮਿਸਰੀ ਆਪਣੀ ਕੁੱਟੀ ਗਈ ਜੀ। ਹੁਣ ਜਿਹੜੇ ਆਪਣੇ ਆ ਇਲਾਇਚੀ ਦੇ ਛਿਲਕੇ ਨੇ, ਇਹ ਆਪਾਂ ਬਾਹਰ ਕੱਢ ਲੈਣੇ ਆ। ਜਿਹੜੇ ਗਲਾਸਾਂ ਵਿੱਚ ਤੁਸੀਂ ਮਿਲਕ ਬਦਾਮ ਪਾਉਣਾ ਜੀ, ਜਿਵੇਂ ਇਸ ਤਰ੍ਹਾਂ ਦੇ ਗਲਾਸ, ਉਹ ਗਲਾਸ ਨਾਲ ਹੀ ਮਿਣ ਕੇ ਆਪਾਂ ਦੁੱਧ ਪਾਉਣਾ ਗਾ। ਮੈਜਰਮੈਂਟ ਉਹਨਾਂ ਦੇ ਕਰਨਾ ਗਲਾਸਾਂ ਦਾ। ਜੇ ਤਿੰਨ ਗਲਾਸ ਬਣਾਉਣੇ, ਤਿੰਨ ਗਲਾਸ। ਮਿੱਠਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੰਨਾ ਕੁ ਆਪਾਂ ਪਾਉਣਾ ਗਾ। ਪਹਿਲਾਂ ਆਪਾਂ ਇੱਕ ਗਲਾਸ ਦੁੱਧ ਦਾ ਪਾਉਣਾ ਜੀ। ਇਹਦੇ ਵਿੱਚ ਆਪਾਂ ਕੁੱਟੀ ਹੋਈ ਮਿਸਰੀ ਪਾਵਾਂਗੇ। ਹੁਣ ਆਪਾਂ ਇੱਕ ਗਲਾਸ ਦੁੱਧ ਦਾ ਪਾ ਕੇ ਵਿੱਚ ਮਿਸਰੀ ਪਾ ਕੇ ਹੁਣ ਆਪਾਂ ਜਿਹੜਾ ਇੱਕ ਗਲਾਸ ਦੁੱਧ ਦਾ ਪਾਇਆ, ਉਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਲਿਆ ਤੇ ਉਹਦੇ ਵਿੱਚ ਮਿਸ਼ਰੀ ਵੀ ਪਾ ਲਈ। ਹੁਣ ਜਿਹੜੇ ਆਪਾਂ ਰਾਤ ਭਰ ਭਿਉਂ ਕੇ ਰੱਖੇ ਹੋਏ ਬਦਾਮ ਆਪਣੇ ਕੋਲੇ ਛਿੱਲ ਕੇ ਰੱਖੇ ਹੋਏ, ਉਹਨਾਂ ਨੂੰ ਵਿੱਚ ਹੀ ਪਾਉਣਾ, ਕਿਉਂਕਿ ਦੁੱਧ ਪਹਿਲਾਂ ਘੱਟ ਪਾਉਣਾ ਗਾ, ਫਿਰ ਆਪਣੇ ਬਦਾਮ ਚੰਗੀ ਤਰ੍ਹਾਂ ਗ੍ਰਾਈਂਡ। ਹੁਣ ਸਾਰੇ ਬਦਾਮ ਵੀ ਆਪਾਂ ਇਹਦੇ ਵਿੱਚ ਪਾ ਲਏ ਜੀ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਤੇ ਥੋੜ੍ਹੇ ਦੁੱਧ 'ਚ ਬਦਾਮ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਨੇ। ਹੁਣ ਜਿਹੜੇ ਬਾਕੀ ਦੋ ਗਲਾਸ ਦੁੱਧ ਦੇ ਪਾਉਣੇ ਆ ਜੀ, ਉਹ ਵੀ ਆਪਾਂ ਪਾਵਾਂਗੇ।
ਆਪਣਾ ਠੰਡਾ ਠੰਡਾ ਮਿਲਕ ਬਦਾਮ ਬਣ ਕੇ ਤਿਆਰ ਆ ਜੀ, ਠੰਡੀ ਤਸੀਰ ਵਾਲਾ। ਕਿਉਂਕਿ ਜਿਹੜਾ ਆਪਾਂ ਬਦਾਮਾਂ ਨੂੰ ਦੁੱਧ ਵਿੱਚ ਕਾੜ ਕੇ ਬਣਾਉਣੇ ਆ ਜੀ, ਉਹਦੀ ਤਸੀਰ ਬਿਲਕੁਲ ਗਰਮ ਹੋ ਜਾਂਦੀ ਹੈਗੀ। ਉਹ ਤੁਹਾਡੀ ਇੱਛਾ, ਪਰ ਥੋੜ੍ਹਾ ਟੇਸਟ ਜ਼ਿਆਦਾ ਹੁੰਦਾ, ਉਹਦਾ ਸਵਾਦ ਜ਼ਿਆਦਾ ਬਣਦਾ ਗਾ, ਕਿਉਂਕਿ ਬਾਜ਼ਾਰ ਵਰਗਾ ਬਣਦਾ ਗਾ। ਇਸ ਕਰਕੇ ਜੀ ਜੇ ਤੁਸੀਂ ਠੰਡੀ ਤਸੀਰ ਵਾਲਾ ਮਿਲਕ ਬਦਾਮ ਬਣਾਉਣਾ ਤਾਂ ਇਸ ਤਰ੍ਹਾਂ ਹੀ ਬਣਾਇਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰ ਦਿਓ। ਜਿਹੜੇ ਸਾਡੇ ਚੈਨਲ 'ਤੇ ਉਹ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਹੜੇ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਰਿਸਪੌਂਸ ਨਾਲ ਹੀ ਸਾਡੇ ਚੈਨਲ ਨੇ ਅੱਗੇ ਜਾਣਾ ਜੀ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।